ਠਠਿਆਲਾ ਬੇਟ ਦੀ ਘਟਨਾ ਅੱਜ ਵਾਪਰੀ, ਜਿਹਦੇ ਵਿੱਚ ਇਹ ਗੱਡੀ, ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹਦੇ ਵਿੱਚ ਇੱਕ ਨੌਜਵਾਨ ਸਵਾਰ ਸੀਗਾ, ਜਿਸ ਦੀ ਪਹਿਚਾਣ ਨੀਲਮਣੀ ਚਾਵਲਾ, ਜਿਹੜਾ 177 ਸੱਥ ਫੇਜ਼ ਦਾ ਰਹਿਣ ਵਾਲਾ ਦੱਸ ਰਿਹਾ। ਤੇ ਇਸ ਗੱਡੀ ਦੇ ਵਿੱਚ ਅੱਜ ਸਵੇਰੇ ਦੇ ਸਮੇਂ ਠਠਿਆਲਾ ਬੇਟ ਦੇ ਇੱਕ ਬੱਚੇ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕਰਨ ਲਈ ਇਸ ਗੱਡੀ ਦੇ ਵਿੱਚ ਉਸ ਨੂੰ ਦਰਿਆ ਤੇ ਘੁਮਾਉਣ ਦਾ ਲਾਲਚ ਦੇ ਰਿਹਾ ਸੀ, ਜਿਸ ਤੋਂ ਉਸ ਦਾ ਬਚਾਅ ਹੋ ਗਿਆ, ਕਿਉਂਕਿ ਮੌਕੇ ਤੇ ਇੱਕ ਹੋਰ ਲੜਕਾ ਆ ਗਿਆ, ਜਿਸ ਕਰਕੇ ਉਸ ਦਾ ਬਚਾਅ ਹੋ ਗਿਆ। ਤੇ ਮਿਲੀ ਜਾਣਕਾਰੀ ਮੁਤਾਬਕ ਇਹ ਪਿਛਲੀ ਰਾਤ ਹਯਾਤ ਹੋਟਲ ਵਿੱਚ ਰਿਹਾ, ਜਿਸ ਦੀ ਗੱਡੀ ਦੇ ਵਿੱਚ ਪਰਚੀਆਂ ਸੀਗੀਆਂ ਤੇ 6000 ਦਾ ਇਹਨੇ ਤੇਲ ਵੀ ਪਵਾਇਆ ਹੋਇਆ ਸੀ। ਤੇ ਜਦੋਂ ਪੁਲਿਸ ਹਲੇ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਇਹ ਆਇਆ ਕਿ ਟੈਂਪਰੇਰੀ ਗੱਡੀ ਦਾ ਨੰਬਰ ਸੀ। ਮੌਕੇ ਤੇ ਲੋਕ ਵੀ ਜਿਹੜੀ ਜਾਣਕਾਰੀ ਦਿੰਦੇ ਆ, ਇਹ ਵੀ ਸੁਣੋ।
ਪੰਜਾਬੀ ਬੋਲਦਾ ਸੀ? ਆਹੋ, ਪੰਜਾਬੀ ਬੋਲਦਾ। ਪੰਜਾਬੀ ਬੋਲਦਾ ਹੈ। ਆਹੋ, ਸਾਡੇ ਮੋਟਰ ਕੋਲ ਟੋਆ ਆ, ਉੱਥੇ ਲੈ ਖੜਾ ਸੀਗਾ। ਮੈਨੂੰ ਮੈਂ ਕਿਹਾ ਤੂੰ ਜਾਣਾ ਕਿੱਥੇ ਆ? ਇਹ ਤਾਂ ਕੋਈ ਦੱਸਿਆ, ਕਹਿੰਦਾ ਭਾਜੀ ਮੈਂ ਤਾਂ ਇੱਦਾਂ ਕਹਿੰਦਾ ਘੁੰਮਦਾ ਫਿਰਦਾ, ਕਹਿੰਦਾ ਮੈਂ ਘੁੰਮੀ ਜਾਵਾਂ। ਮੈਂ ਕਿਹਾ ਇੱਧਰ ਟੋਏ ਅੱਗੇ ਗੱਡੀ ਫਸ ਜਾਣੀ, ਕਹਿੰਦਾ ਭਾਜੀ ਫਸ ਗਈ। ਮੈਂ ਕਿਹਾ ਜਾ ਫਸ ਗਿਆ। ਮੈਂ
ਬਹੁਤ ਸਾਰੇ ਸਵਾਲ ਖੜ੍ਹੇ ਹੋ ਗਏ ਕਿ ਇੱਕ ਕਿਡਨੈਪਿੰਗ ਦੀ ਕੋਸ਼ਿਸ਼ ਸੀ। ਇਹ ਵਿਅਕਤੀ ਜੇ ਪਾਗਲ ਹੈ ਤਾਂ ਇਹਨਾਂ ਦਾ ਪਰਿਵਾਰ ਇਸ ਨੂੰ ਇਲਾਜ ਕਿਉਂ ਨਹੀਂ ਕਰਵਾ ਰਿਹਾ? ਤੇ ਇੰਨੇ ਪੈਸੇ, ਕਿਉਂਕਿ ਹਯਾਤ ਹੋਟਲ 'ਚ ਦੱਸਦਾ 6000 ਦਾ ਤੇਲ ਪਵਾਇਆ, ਤੇ ਇਹ ਇੰਨੇ ਪੈਸੇ ਲੈ ਕੇ ਕਿੱਥੋਂ ਤੇ ਕਿਉਂ ਘੁੰਮ ਰਿਹਾ? ਤੇ ਇਹ ਪੁਲਿਸ ਇੱਕ ਜਾਂਚ ਦਾ ਵਿਸ਼ਾ ਹੈ। ਪੁਲਿਸ ਨੂੰ ਜ਼ਰੂਰ ਇਸ ਕੇਸ ਦੀ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ। ਇੱਕ ਟੈਂਪਰੇਰੀ ਲਗਜ਼ਰੀ ਗੱਡੀ ਲੈ ਕੇ ਇਹ ਪਿੰਡਾਂ ਵਿੱਚ ਘੁੰਮ ਰਿਹਾ, ਕਿਉਂਕਿ ਹੋਰ ਵੀ ਮਾਣੇਵਾਲ ਪਿੰਡ ਦੇ ਸਰਪੰਚ ਵੀ ਜਾਣਕਾਰੀ ਦਿੰਦੇ ਸੀ ਕਿ ਇੱਕ ਦਿਨ ਇੱਕ ਹੋਰ ਬੰਦਾ ਵੀ ਗੱਡੀ ਦੇ ਵਿੱਚ ਘੁੰਮ ਰਿਹਾ ਸੀਗਾ, ਜਿਹੜਾ ਲੋਕਾਂ ਨੇ ਦੇਖਿਆ। ਤੇ ਦੂਜੀ ਵਾਰ ਇਸੇ ਪਿੰਡ ਵਿੱਚ ਦੇਖਿਆ ਗਿਆ। ਕਈ ਕਾਰਨ ਹੈ, ਕਈ ਸਵਾਲ ਖੜ੍ਹੇ ਹੋ ਗਏ ਆ। ਤੇ ਕਿਡਨੈਪਿੰਗ ਦੀ ਕੋਸ਼ਿਸ਼, ਇੱਕ ਬੱਚੇ ਨੂੰ ਕਿਉਂ ਵਾਰ-ਵਾਰ ਉਹ ਦਰਿਆ ਤੇ ਲੈ ਜਾਣ ਦੀ ਗੱਲ ਕਰਦਾ ਸੀ? ਕਿਉਂਕਿ ਜਦੋਂ ਜਾਂਚ ਚੱਲ ਰਹੀ ਸੀ, ਇਹ ਵੈਲ ਇੰਗਲਿਸ਼ ਬੋਲਦਾ ਹੈ, ਪੜ੍ਹਿਆ ਲਿਖਿਆ ਲੱਗਦਾ, ਪਰ ਹਾਲਾਤ ਆਪਣੇ ਉਹਨੇ ਇੱਦਾਂ ਦੇ ਬਣਾਏ ਹੋਏ ਜਿਵੇਂ ਕਿ ਉਹ ਪਾਗਲ ਹੋ। ਪਰ ਸਵਾਲ ਇਹ ਹੈ ਕਿ ਜੇ ਇੰਨੇ ਪੈਸੇ ਲਗਜ਼ਰੀ ਗੱਡੀ ਲੈ ਕੇ ਘੁੰਮਦਾ ਤਾਂ ਇਹਦੇ ਪੇਰੈਂਟਸ ਇਸ ਦਾ ਇਲਾਜ ਕਿਉਂ ਨਹੀਂ ਕਰਵਾ ਰਹੇ? ਤੇ ਜਾਂਚ ਦਾ ਵਿਸ਼ਾ ਆ। ਠਠਿਆਣਾ ਬੇਟ ਦੀ ਘਟਨਾ ਦੀ ਗੱਲ ਕਰ ਰਿਹਾ ਸੀ, ਇੱਕ ਕਿਡਨੈਪਿੰਗ ਦੀ ਕੋਸ਼ਿਸ਼ ਇੱਕ ਬੱਚੇ ਦੀ ਜਿਹੜੀ ਕਰਨ ਦੀ ਕੋਸ਼ਿਸ਼ ਇਹ ਵਿਅਕਤੀ ਕਰ ਰਿਹਾ ਸੀਗਾ ਕਿ ਹੁਣ ਜਿਹੜਾ ਉਹ ਡੀਐਸਪੀ ਦਫ਼ਤਰ ਹੈ, ਇਹ ਡੀਐਸਪੀ ਦਫ਼ਤਰ ਦੀਆਂ ਤਸਵੀਰਾਂ ਆ। ਪੂਰਾ ਠਠਿਆਲਾ ਪਿੰਡ ਇਕੱਠਾ ਹੋ ਕੇ ਇਸ ਤੇ ਮਾਮਲਾ ਦਰਜ ਕਰਨ ਦੀ ਮੰਗ ਕਰ ਰਿਹਾ।